ਰਾਜਿੰਦਰ ਜੀ ਅੱਜ ਮੋਗਾ ਚ ਪਹੁੰਚੋ ਭਾਰੀ ਭਾਰੀ ਬਿਆਨ ਸੁੋਧਨ ਕੀਤਾ ਚੋਣ ਪ੍ਰਚਾਰ ਤੋਂ ਰਾਜਿਸਵਾਤ ਪਰਮੇ ਲੈ ਕੇ ਅੱਜ ਮੋਗਾ ਵਿਖੇ ਇਸ ਸਥਾਨ ਤੇ ਸ਼ਰਮਣੀ ਅਕਾਲੀ ਦਲ ਦੀ ਕਰੀਮ ਸ਼ਹਿਰ ਦੇ ਮੇਨ ਆਗੂ ਉਹ ਸਾਰੇ ਇਕੱਤਰ ਹੋਏ ਅਸੀਂ ਆਪਸ ਵਿੱਚ ਮਿਲ ਕੇ ਸ਼ਰਮਣੀ ਅਕਾਲੀ ਲਾਲ ਦੀ ਚੜ੍ਹਦੀ ਕਲਾ ਦੇ ਲਈ ਆਪਸ ਵਿੱਚ ਰਾਜ ਮਸ਼ਵਰਾ ਕੀਤਾ ਔਰ ਆਉਣ ਵਾਲੀ ਰਣਨੀਤੀ ਜਿਹੜੀ ਹੈ ਉਹ ਲਿਖੀ ਹੈ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਪੰਜਾਬ ਦੀ ਮਾਂ ਪਾਰਟੀ ਹੈ ਉਸ ਨੂੰ ਅਸੀਂ ਬਲੰਦੀ ਤੇ ਲੈ ਕੇ ਜਾਣ ਦੇ ਲਈ ਸਾਰਿਆਂ ਨੇ ਇਸ ਗੱਲ ਦਾ ਪ੍ਰਣ ਕੀਤਾ ਕਿ ਦਿਨ ਰਾਤ ਇੱਕ ਕਰਾਂਗੇ ਦਿਨ ਰਾਤ ਇੱਕ ਕਰਕੇ ਪੰਜਾਬ ਨੂੰ ਬਚਾਵਾਂਗੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਾਂਗੇ ਰਾਜਵਿੰਦਰ ਜੀ ਜਿਸ ਤਰੀਕੇ ਨਾਲ ਜੇ ਅੱਪ ਗੱਲ ਕਰੀਏ 10 ਸਾਲ ਪਹਿਲਾਂ 10 ਸਾਲ ਪਹਿਲਾਂ ਲੋਕ ਸਭਾ ਹਮ ਦਾ ਫੂਲ ਫੋਲ ਦੇ ਵਿੱਚ ਕਾਲੀ ਦਲਦੈਸੀ ਦਾ ਦਮੈਂਦਾ ਔਰ ਸਾਨੂੰ 10 ਸਾਲਾਂ ਬਾਅਦ ਫਿਰ ਜਿਹੜੀ ਉਹ ਉਮੀਦ ਚੱਜੀ ਹੈਗੀ ਹੈ ਤੇ ਕਿੰਦਾ ਦੀ ਲੋਕਾਂ ਦੀ ਮੰਗਾਂ ਆਗੀਆਂ ਨੇ ਜੇ ਤੁਸੀਂ ਡਿਸਟ੍ਰਿਕਟ ਦਾ ਵਿਚਰ ਰਹੇ ਹੋ ਬੋਲੋ ਲੋਕਾਂ ਦੀਆਂ ਮੰਗਾਂ ਦੇਖੋ ਇੱਕ ਤਾਂ ਆਪਣਾ ਇਲਾਕਾ ਹੋਣ ਕਰਕੇ ਇਸ ਇਲਾਕੇ ਦਾ ਮੈਂ ਜੰਪਲ ਹੋਣ ਕਰਕੇ ਇੱਥੋਂ ਦੀਆਂ ਜਿਹੜੀਆਂ ਜਿੰਨੀਆਂ ਵੀ ਦੁੱਖ ਤਕਲੀਫਾਂ ਨੇ ਉਹਨਾਂ ਤੋਂ ਮੈਂ ਭਲੀ ਭਾਂਤ ਜਾਣਦਾ ਦੂਸਰਾ ਪਰਿਵਾਰ ਦਾ ਪਿਛੋਕੜ ਇੱਕ ਰਾਜਨੀਤਿਕ ਹੋਣ ਕਰਕੇ ਮਾਨਯੋਗ ਪਿਤਾ ਸਰਦਾਰ ਸੀਤਲ ਸਿੰਘ ਜੀ ਨਾਲ ਬਹੁਤ ਦੇਰ ਕੰਮ ਕਰਨ ਦਾ ਮੌਕਾ ਮਿਲਿਆ ਇਸੇ ਤਰ੍ਹਾਂ ਮਾਨਯੋਗ ਮੇਰੇ ਨਾਨਾ ਜੀ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਦੇ ਨਾਲ ਬਹੁਤ ਦੇਰ ਕੰਮ ਕਰਨ ਦਾ ਮੌਕਾ ਮਿਲਿਆ ਔਰ ਪਾਰਟੀ ਦੇ ਹਰ ਇੱਕ ਜੋ ਵੀ ਡਿਊਟੀ ਲਈ ਗਈ ਉਸ ਨੂੰ ਤਨਦੇਈ ਨਾਲ ਨਿਭਾਉਂਦੇ ਹੋਏ ਬਹੁਤ ਵਾਰ ਬਹੁਤ ਕੁਝ ਸਿੱਖਿਆ ਤਾਂ ਜੋ ਫਰੀਦਕੋਟ ਦੀਆਂ ਜੋ ਵੀ ਮੰਗਾਂ ਨੇ ਉਹ ਦਾਸ ਨੂੰ ਪਤਾ ਕਿ ਦੁੱਧ ਦੇ ਵਿੱਚੋਂ ਘਿਓ ਕਿਵੇਂ ਨਿਕਲਦਾ ਤੇ ਉਹ ਕੱਢਣ ਦੇ ਲਈ ਅਸੀਂ ਤਿਆਰ ਹਾਂ ਜੇ ਸਾਰੇ ਜਾਣੇ ਰਲ ਕੇ ਅਸੀਂ ਹਮਲਾ ਮਾਰੀਏ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ ਤਾਂ ਸਾਰਾ ਕੁਝ ਜਿਹੜਾ ਮੋਗੇ ਦੀਆਂ ਜੋ ਮੇਨ ਦਿੱਕਤਾਂ ਨੇ ਭਾਵੇਂ ਇੱਥੇ ਫਰੋਤੀ ਜਿਹੜੇ ਆਹ ਦੇਣ ਚਿੱਟੇ ਦਿਨ ਫਰੋਤੀਆਂ ਮੰਗੀਆਂ ਜਾਂਦੀਆਂ ਨੇ ਵਪਾਰੀ ਦੁਕਾਨਦਾਰਾਂ ਨੂੰ ਤੰਗ ਕੀਤਾ ਜਾਂਦਾ ਇੱਕ ਸਹਿਮ ਦਾ ਮਾਹੌਲ ਹੈ ਲੋਕ ਡਰਦੇ ਕਾਰੋਬਾਰਾਂ 'ਚ ਨਹੀਂ ਜਾਣਾ ਚਾਹੁੰਦੇ ਲੋਕ ਡਰਦੇ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਕੱਢ ਰਹੇ ਕਿਉਂਕਿ ਆਏ ਦਿਨ ਫਰੋਤੀਆਂ ਮੰਗੀਆਂ ਜਾ ਰਹੀਆਂ ਮੋਟੀਆਂ ਰਕਮਾਂ ਮੰਗੀਆਂ ਜਾ ਰਹੀਆਂ ਜੇ ਅਸੀਂ ਪੰਜਾਬ ਦੇ ਵਿੱਚ ਖੌਫ ਨੂੰ ਖਤਮ ਕਰਨਾ ਹੈ ਪੰਜਾਬ ਦੇ ਵਿੱਚ ਅਸੀਂ ਵਪਾਰੀਆਂ ਨੇ ਸਾਰੇ ਵਰਗਾਂ ਨੇ ਤਰੱਕੀ ਕਰਨੀ ਹੈ ਬੇਖੌਫ ਹੋ ਕੇ ਆਪਣੇ ਕਾਰੋਬਾਰ ਕਰਨੇ ਆ ਸ਼ਾਂਤੀ ਨਾਲ ਅਸੀਂ ਆਪਦੇ ਬੱਚੇ ਪਾਲਨੇ ਆ ਤਮਾਮ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ ਤੁਸੀਂ ਦਾਸ ਨੂੰ ਮੌਕਾ ਦਿਨੇ ਹੋ ਮੈਂ ਵਿਸ਼ਵਾਸ ਦਵਾਣਾ ਮੋਗਾ ਸ਼ਹਿਰ ਦੇ ਵਿੱਚ ਮੇਰੀ ਰਹਿਸ਼ ਹੈ ਕਿ ਤੁਹਾਡੀ ਕੋਈ ਵੀ ਜਿਹੜੀ ਇਹੋ ਜੀ ਮੰਗ ਹੈ ਜਿਸ ਨੂੰ ਉੱਥੇ ਜਿਹੜੀ ਆਵਾਜ਼ ਗੂੰਜਣੀ ਚਾਹੀਦੀ ਹੈ ਲੋਕ ਸਭਾ ਵਿੱਚ ਗੂੰਜ ਕੇ ਰਹੇਗੀ ਜੇ ਤੁਸੀਂ 10 ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਹੋ ਰਾਇਵੰਦਰ ਜੀ ਇੱਕ ਪਾਸੇ ਤੁਸੀਂ ਪੜੇ ਲਿਖੇ ਹੋ ਦੂਜੇ ਪਾਸੇ ਇੱਕ ਕਲਾਕਾਰ ਤਾਰੇ ਜਾ ਰਿਹਾ ਕੋਈ ਦਿਲੋਂ ਲਿਆਂਦਾ ਜਾਂਦਾ ਕੀ ਲੱਗਦਾ ਤੁਹਾਨੂੰ ਇਹ ਲੋਕਾਂ ਦਾ ਰੁਝਾਨ ਕਿੱਧਰ ਨੂੰ ਹੋ ਰਿਹਾ ਦੇਖੋ ਮੈਂ ਲੋਕਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਅਸੀਂ ਪਹਿਲਾਂ ਦੇਖ ਲਿਆ ਕਲਾਕਾਰ ਕਲਾਕਾਰਾਂ ਦੀ ਪਰਫਾਰਮੈਂਸ ਦੇਖ ਲਈਏ ਇਹ ਬਾਅਦ ਵਿੱਚ ਇਹਨਾਂ ਨੇ ਆਪੋ ਆਪਣੀਆਂ ਸ਼ੂਟਿੰਗਸ ਦੇ ਵਿੱਚ ਆਪੋ ਆਪਣੇ ਬਾਹਰਲੇ ਕੰਮਾਂ 'ਚ ਬਿਜ਼ੀ ਹੋ ਜਾਣਾ ਕੋਈ ਕੈਨੇਡਾ ਤੋਂ ਪੀਆਰ ਲੈ ਕੇ ਆਇਆ ਕੋਈ ਕਿਵੇਂ ਆਇਆ ਕੋਈ ਕਿਵੇਂ ਆਇਆ ਵੀਰੋ ਇਹ ਬਰਸਾਤੀ ਡੱਡੂ ਨੇ ਇਹਨਾਂ ਨੇ ਆ ਕੇ ਤੁਹਾਡੇ ਤੋਂ ਵੋਟਾਂ ਲੈ ਜਾਣੀਆਂ ਤੁਹਾਨੂੰ ਗੁੰਮਰਾਹ ਕਰ ਜਾਣਾ ਆਪਾਂ ਹੁਣ ਬਚੀਏ ਆਪਾਂ ਗੁੰਮਰਾਹ ਹੋਣ ਤੋਂ ਬਚੀਏ ਸਹੀ ਫੈਸਲਾ ਲੈ ਲੀਏ ਆਪਦੀ ਵਿਵੇਕਬੁੱਧੀ ਤੋਂ ਫੈਸਲਾ ਲੈ ਲੀਏ ਕਿ ਸਾਡੀ ਜਿਹੜੀ ਖੇਤਰੀ ਪਾਰਟੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ ਉਹ ਉਹ ਹੀ ਸਾਡੇ ਹਿੱਤਾਂ ਦੀ ਰਾਖੀ ਕਰ ਸਕਦੀ ਹੈ ਹਰ ਵਰਗ ਦੀ ਜਿਹੜੀ ਸੁਰੱਖਿਆ ਔਰ ਉਹਦੀ ਤਰੱਕੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਉਹ ਪੱਕੀ ਮੰਨੀ ਜਾਂਦੀ ਹੈ ਬਾਕੀ ਸਾਰੀਆਂ ਜਿਹੜੀਆਂ ਪਾਰਟੀਆਂ ਉਹ ਟੋਟਲੀ ਫੇਲ ਹੋ ਚੁੱਕੀਆਂ ਹੈ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਸਮਰਥਨ ਮਿਲਿਆ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਜੀ ਲੋਕ ਤਿਆਰ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਫਤਵਾ ਦੇਣ ਦੇ ਲਈ ਇਹ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਕਿ ਬੜਾ ਜ਼ਬਰਦਸਤ ਇੱਕ ਹੰਗਾਰਾ ਬੜੀ ਜ਼ਬਰਦਸਤ ਹਨੇਰੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਆਏਗੀ ਕਿਉਂਕਿ ਲੋਕ ਬਹੁਤ ਸਿਆਣੇ ਨੇ ਪੰਜਾਬ ਦੇ ਲੋਕ ਸਮਝ ਚੁੱਕੇ ਨੇ ਕਿ ਬਾਕੀ ਦੀਆਂ ਪਾਰਟੀਆਂ ਜਿਨ੍ਹਾਂ ਦੇ ਚੰਗਾ ਅੱਜ ਹੰਗਾਰਾ ਮਿਲਿਆ ਵਿਧਾਨ ਸਭਾ ਹਲਕਾ ਮੋਗੇ ਦੇ ਅੱਜ ਸ਼ਹਿਰੀ ਜਿਹੜਾ ਪੰਜਾਬ ਆਰਸੀ ਸ਼ਹਿਰੀ ਉਹਨਾਂ ਦੀ ਅੱਜ ਮੀਟਿੰਗ ਬੁਲਾਈ ਗਈ ਸੀ ਇੱਥੇ ਸਰ ਰਾਜਵਿੰਦਰ ਸਿੰਘ ਧਰਮਕੋਟ ਕੈਂਡੀਡੇਟ ਲੋਕ ਸਭਾ ਹਲਕਾ ਫਰੀਦਕੋਟ ਅੱਜ ਆਏ ਸੀ ਤੇ ਸ਼ਹਿਰੀਆਂ ਦੇ ਰੂਬਰੂ ਹੋਏ ਜਿਹੜੇ ਸੀਨੀਅਰ ਲੀਡਰ ਵਿਧਾਨ ਸਭਾ ਹਲਕਾ ਮੋਗਾ ਦੇ ਵਾਡਾਂ ਦੇ ਜਿਹੜੇ ਸਿੱਕੇ ਅਹੁਦੇਦਾਰ ਸਹਿਬਾਨ ਸਾਡੇ ਤੇ ਲੀਡਰ ਸਹਿਬਾਨ ਐਮਸੀ ਸਹਿਬਾਨ ਤੇ ਹੋਰ ਦਰਜਾ ਬਦਰਜਾ ਜਿਹੜੇ ਅਹੁਦੇਦਾਰ ਸਹਿਬਾਨ ਸੀ ਉਹਨਾਂ ਦੇ ਨਾਲ ਅੱਜ ਮੀਟਿੰਗ ਇੱਥੇ ਆਪਣੇ ਹੋਟਲ ਨੂਰ ਮਹਿਲ ਦੇ ਵਿੱਚ ਕੀਤੀ ਗਈ ਆ ਤੇ ਬੜਾ ਭਰਵਾ ਇਕੱਠ ਸੀ ਮੇਰਾ ਖਿਆਲ ਆ ਪਹਿਲਾਂ ਇੰਨੀਆਂ ਮੀਟਿੰਗਾਂ ਕੀਤੀਆਂ ਸੀ ਕਦੀ ਇੰਨਾ ਇਕੱਠ ਨਹੀਂ ਹੋਇਆ ਜਿੰਨਾ ਇਕੱਠ ਅੱਜ ਸੀ ਲੋਕਾਂ ਦੇ ਵਿੱਚ ਤੇ ਵਰਕਰਾਂ ਦੇ ਵਿੱਚ ਤੇ ਲੀਡਰਾਂ ਦੇ ਵਿੱਚ ਇੰਨਾ ਉਤਸ਼ਾਹ ਪਹਿਲਾਂ ਕਦੀ ਵੀ ਮੀਟਿੰਗ ਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ ਇਸ ਤੋਂ ਪਤਾ ਲੱਗਦਾ ਪੀ ਲੋਕਾਂ ਦੇ ਮਨਾਂ ਦੇ ਅੰਦਰ ਕਿੰਨਾ ਉਤਸ਼ਾਹ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਕੈਂਡੀਡੇਟ ਉਹਨੂੰ ਵੋਟ ਪਾਈਏ ਤੇ ਲੋਕ ਸਭਾ ਦੇ ਵਿੱਚ ਭੇਜੀਏ ਭਾਜੀ ਸ਼ਹਿਰ ਵਾਸੀ ਆਏ ਆ ਚੀਕਾਂ ਪਈਆਂ ਪਈਆਂ ਜੀ ਸ਼ਹਿਰ ਵਾਸੀਆਂ ਦੀਆਂ ਜਿਹੜੀਆਂ ਗੈਂਗਸਟਰਾਂ ਦੀਆਂ ਕਾਲਾਂ ਆ ਰਹੀਆਂ ਤੇ ਜਿਹੜਾ ਨਸ਼ਿਆਂ ਦਾ ਬੁਰਾ ਹਾਲ ਹੋ ਰਿਹਾ ਨਿਤ ਨਸ਼ਿਆਂ ਦਾ ਨੌਜਵਾਨ ਮਰ ਰਹੇ ਆ ਤੇ ਜਿਹੜੇ ਸ਼ਹਿਰੀਆਂ ਦਾ ਭ੍ਰਿਸ਼ਟਾਚਾਰ ਦੇ ਨਾਲ ਲੁੱਟਖਸੁੱਟ ਜਿਹੜੀ ਸ਼ਹਿਰੀਆਂ ਦੀ ਹੋ ਰਹੀ ਆ ਤੇ ਜਿਹੜੀ ਕਿਤੇ ਵੀ ਸੁਣਵਾਈ ਹੈ ਨਹੀਂ ਅੱਗੇ ਕੀ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਕਿ ਕਿਸੇ ਦਾ ਵੀ ਦੁੱਖ ਦਰਦ ਹੁੰਦਾ ਸੀ ਉਹ ਛੋਟੇ ਤੋਂ ਛੋਟੇ ਵੀ ਕਿਸੇ ਲੀਡਰ ਨੂੰ ਫੜ ਕੇ ਸਬੰਧਤ ਅਫਸਰ ਕੋਲੇ ਜਾਂਦਾ ਸੀ ਉਹਦਾ ਕੋਈ ਨਾ ਕੋਈ ਹੱਲ ਨਿਕਲ ਆਉਂਦਾ ਸੀ ਹੁਣ ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ ਕਿਹਦੇ ਕੋਲੇ ਜਾਈਏ ਤੇ ਕਿਹਦੇ ਕੋਲੇ ਜਾ ਕੇ ਦੁੱਖ ਦਰਦਾਬ ਦਾ ਰੋਈਏ ਤੇ ਕਿੱਥੋਂ ਸਾਨੂੰ ਜਿਹੜੀ ਆ ਰੀਲੀਫ ਮਿਲੇ